ਤੇ ਸਤਿਗੁਰੂ ਸਾਹਿਬ ਜੀ ਦੀ ਜਿਹੜੀ ਕੀਤੀ ਹੋਈ ਸੇਵਾ ਹੈ, ਜਪਿਆ ਹੋਇਆ ਨਾਮ ਹੈ, ਉਹ ਕਦੇ ਵੀ ਅਜਾਈਂ ਨਹੀਂ ਜਾਂਦਾ। ਉਸ ਦਾ ਜਿਹੜਾ ਫਲ ਹੈ, ਉਹ ਇੱਕ ਨਾ ਇੱਕ ਦਿਨ ਸਾਨੂੰ ਜ਼ਰੂਰ ਆ ਕੇ ਪ੍ਰਾਪਤ ਹੁੰਦਾ ਹੈ। ਪਰ ਜਿਹੜਾ ਮਨੁੱਖ ਹੈ, ਇਹ ਅਜਾਈਂ ਔਰ ਬੇਫਾਲਤੂ ਦੀ ਜਿਹੜੀ ਫਿਕਰ ਹੈ, ਚਿੰਤਾ ਹੈ, ਉਸ ਨੂੰ ਕਰਦਾ ਹੋਇਆ ਉਹ ਪਰਮੇਸ਼ਰ ਵਾਹਿਗੁਰੂ ਦੀ ਜਿਹੜੀ ਸ਼ਕਤੀ ਹੈ, ਸਰੂਪ ਹੈ, ਸਮਰੱਥਾ ਹੈ, ਉਸ ਵਾਹਿਗੁਰੂ ਦੀਆਂ ਦਾਤਾਂ ਦੀ ਕਿੰਨੀ ਕੁ ਦਿਆਲਤਾ ਹੈ, ਇਸ ਗੱਲ ਨੂੰ ਮਨ ਦੇ ਵਿੱਚੋਂ ਭੁਲਾ ਦਿੰਦਾ ਹੈ। ਸਤਿਗੁਰੂ ਸਾਹਿਬ ਜੀ ਦੀ ਪਾਵਨ ਗੁਰਬਾਣੀ ਅੰਦਰ ਆਪਾਂ ਬਚਨ ਪੜ੍ਹਦੇ ਹਾਂ ਕਿ ਮਨੁੱਖ ਦਾ ਇੱਕ ਸੁਭਾਅ ਹੈ ਕਿ ਦਾਤ ਪਿਆਰੀ ਵਿਸਰਿਆ ਦਾਤਾਰ। ਮਨੁੱਖ ਪਹਿਲਾਂ ਵਸਤੂਆਂ ਦੀ ਮੰਗ ਕਰਦਾ ਹੈ, ਅਰਦਾਸਾਂ ਬੇਨਤੀਆਂ ਕਰਾਉਂਦਾ ਹੈ, ਪਰ ਜਿਸ ਦਿਨ ਉਹ ਦਾਤ ਮਿਲ ਜਾਂਦੀ ਹੈ, ਉਸ ਦਿਨ ਉਹ ਦਾਤ ਪਿਆਰੀ ਲੱਗਣ ਲੱਗ ਜਾਂਦੀ ਹੈ। ਜਿਹੜਾ ਦਾਤਾਂ ਨੂੰ ਦੇਣ ਵਾਲਾ ਹੈ, ਉਸ ਨੂੰ ਅਸੀਂ ਮਨਾਂ ਦੇ ਵਿੱਚੋਂ ਭੁਲਾ ਦਿੰਨੇ ਹਾਂ।